ਹੋ ਰਹੀ ਹੈ ਸਾਰੇ ਪੰਜਾਬ 'ਚ। ਅਜਨਾਲੇ 'ਚ ਵੀ ਦੋ ਵਾਰਡਾਂ ਦੇ ਵਿੱਚ 7 ਨੰਬਰ ਤੇ 5 'ਚ ਬਾਈ ਇਲੈਕਸ਼ਨ ਸੀਗੀ ਤੇ ਆਪਾਂ ਆਪਣੇ ਵਰਕਰਾਂ ਨੂੰ ਮਿਲਣ ਆਏ ਹਾਂ, ਮਿਲ ਕੇ ਪਤਾ ਲਿਆ। ਬੜੇ ਸ਼ਾਂਤਮਈ ਇਲੈਕਸ਼ਨ ਹੋ ਰਹੀ ਹੈ, ਅਮਨ ਅਮਾਨ ਨਾਲ ਲੋਕ ਵੋਟਾਂ ਪਾ ਰਹੇ ਆ। ਇਦਾਂ ਹੀ ਸ਼ਾਮ ਤੱਕ 4 ਵਜੇ ਤੱਕ ਅਮਨ ਅਮਾਨ ਨਾਲ ਵੋਟਾਂ ਪੈਣਗੀਆਂ।
ਕਿਵੇਂ ਤੁਹਾਡੀ ਜ਼ਿੰਮੇਵਾਰੀ ਵੱਡੀ ਸੀ ਅੰਮ੍ਰਿਤਸਰ ਨਗਰ ਨਿਗਮ ਦੇ ਵਿੱਚ 85 ਵਾਰਡਾਂ ਦੀ ਚੋਣ ਹੋਣ ਜਾ ਰਹੀ ਹੈ?
ਵਧੀਆ, ਬਹੁਤ ਵਧੀਆ ਉੱਥੇ ਕੰਪੇਨ ਚੱਲੀ, ਅੱਜ ਵੀ ਬਹੁਤ ਵਧੀਆ ਲੋਕ VOTING ਕਰ ਰਹੇ ਆ ਔਰ ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਜਿੱਤ ਰਹੀ, ਅੰਮ੍ਰਿਤਸਰ ਵੀ ਜਿੱਤਾਂਗੇ, ਸ਼ਾਮ ਨੂੰ ਜਿੱਤਾਂਗੇ।
ਮੰਤਰੀ ਸਾਹਿਬ, ਔਜਲਾ ਸਾਹਿਬ ਮਿਲੇ ਨੇ, ਕੁਝ ਗਿਲੇ ਸ਼ਿਕਵੇ ਵੀ ਕੀਤੇ ਨੇ, ਗੱਲਬਾਤ ਕੀਤੀ ਹੈ, ਕੀ ਕਹਿਣਾ?
ਨਹੀਂ ਨਹੀਂ ਨਹੀਂ, ਕੋਈ ਨਹੀਂ, ਉਹਨਾਂ ਦਾ ਗਿਲਾ ਸ਼ਿਕਵਾ ਤੇ ਕੋਈ ਨਹੀਂ। ਉਹ ਵੀ ਇਹ ਚਾਹੁੰਦੇ ਆ ਵੀ ਅਮਨ ਅਮਾਨ ਨਾਲ ਵੋਟਾਂ ਹੋਣ, ਆਪਾਂ ਵੀ ਚਾਹੁੰਦੇ ਹਾਂ। ਸੋ ਇਸ ਕਰਕੇ ਅਸੀਂ ਕਿਹੜਾ ਚਾਹੁੰਦੇ ਵੀ ਕਿਤੇ ਵੀ ਪੰਜਾਬ 'ਚ ਅਸੀਂ ਇਦਾਂ ਦੀ ਗੱਲ ਨਹੀਂ ਕਰਦੇ। ਇਹ ਤਾਂ ਨਾਲ ਆਪਣਾ ਘਰ ਆ। ਅਸੀਂ ਸਰ ਨਾ ਕਿਸੇ ਨੂੰ ਮੰਦਾ ਬੋਲਦੇ, ਬੋਲਣਾ ਹੀ ਨਹੀਂ ਮੰਦਾ। ਮੰਦਾ ਬੋਲਦੇ ਲੋਕ ਗਾਲਾਂ ਕੱਢਦੇ ਸਾਨੂੰ, ਕੋਈ ਗੱਲ ਨਹੀਂ, ਕੱਢ ਲੈਣ। ਅਸੀਂ ਕੰਮ ਕਰਦੇ ਆ, ਉਹ ਗਾਲਾਂ ਕੱਢਦੇ, ਫਰਕ ਇੰਨਾ ਹੀ ਆ। ਇਸ ਕਰਕੇ ਅੱਜ ਵੀ ਸਭ ਨੂੰ ਪੱਕੀ ਕੀਤੀ ਆ ਵੀ ਅਮਨ ਅਮਾਨ ਨਾਲ ਆਪਣੀਆਂ ਵੋਟਾਂ ਪਾਓ ਸ਼ਾਂਤਮਈ। 4 ਵਜੇ ਤੱਕ ਕਿਸੇ ਨਾ ਕਿਸੇ ਨੇ ਲੜਨਾ ਨਹੀਂ। ਵੋਟਾਂ ਲਿਆਓ, ਵੋਟਾਂ ਪਾਓ, ਜੋ ਮਰਜ਼ੀ ਕਰੋ, ਆਪਣਾ ਕੰਮ ਕਰੋ ਬਸ। ਸਮਝਦੇ ਕਿ ਨਹੀਂ? ਕੋਈ ਇਦਾਂ ਦੀ ਚੱਕਰ।
ਪਿਛਲੇ ਦਿਨੀ ਕਾਫੀ ਗੱਲਾਂ ਵੀ ਸੁਣਨ ਨੂੰ ਮਿਲੀਆਂ ਹੈ ਵੀ ਇਲੈਕਸ਼ਨ ਦੇ ਵਿੱਚ ਧੱਕੇਸ਼ਾਹੀ ਹੋਣੀ ਆ, ਅਸੀਂ ਟੱਕਰੇ ਕਰਾਂਗੇ ਕੀ।
ਤੁਹਾਨੂੰ ਮੀਡੀਆ ਵਾਲਿਆਂ ਕੋਲ ਲੱਗੀ ਅੱਜ ਧੱਕੇਸ਼ਾਹੀ? ਸਵੇਰ ਦੀ ਤੁਸੀਂ ਆਏ ਹੋ 7 ਵਜੇ, ਦੱਸੋ ਇੱਕ ਵੀ ਕਿਤੇ ਧੱਕਾ ਕਿਸੇ ਨੂੰ ਪਿਆ, ਕੋਈ ਵੋਟ ਦਾ ਪਿਆ? ਸਰ, ਧੱਕੇਸ਼ਾਹੀ ਵਾਲਾ ਕੰਮ ਅਸੀਂ ਕਿਉਂ ਕਰਾਂਗੇ? ਅਸੀਂ ਕੰਮ ਕੀਤਾ, ਸਾਰੇ ਸ਼ਹਿਰ ਦਾ ਕੰਮ ਕੀਤਾ, ਲੋਕਾਂ ਨੂੰ ਕੰਮ ਦੇ ਆਧਾਰ ਤੇ ਵੋਟਾਂ ਮੰਗੀਆਂ। ਧੱਕਾ ਕਿਉਂ ਕਰਨਾ? ਧੱਕਾ ਨਹੀਂ ਕਰਾਂਗੇ, ਨਾ ਕਿਸੇ ਨੂੰ ਕਰ ਦਿਆਂਗੇ। ਪਹਿਲੇ ਦਿਨ ਤੋਂ ਕਿਹਾ ਵੀ ਸ਼ਾਂਤਮਈ ਇਲੈਕਸ਼ਨ ਹੋਊਗੀ, ਇੱਥੇ ਕਿਹੜੀ ਗੱਲ ਹੋਣ ਡਈ ਹੈ? ਪੁਲਿਸ ਅਫਸਰ ਖੜੇ ਆ ਸਾਰੇ, ਸ਼ਾਂਤਮਈ ਇਲੈਕਸ਼ਨ ਹੋਣ ਡਈ ਹੈ, ਕੋਈ ਗੱਲ
ਕਿਸ ਤਰੀਕੇ ਦੇ ਨਤੀਜੇ ਆਉਣਗੇ ਸਾਹਮਣੇ ਜੀ?
ਤੇ ਦੋ ਤਿੰਨ ਦਿਨਾਂ ਤੋਂ
ਸੀ ਤੁਹਾਡੇ ਆਗੂਆਂ ਨੂੰ।
ਜਦ ਮੈਂ ਤੁਹਾਨੂੰ ਕਿਹਾ ਵੀ ਗਾਲੀ ਗਲੋਚ ਵਾਲੀ ਪੋਲਿਟਿਕਸ ਮੈਂ ਨਹੀਂ ਕਰਦਾ, ਨਾ ਮੈਂ ਕਿਸੇ ਨੂੰ ਕੱਢਣੀ ਹੈ।
ਸਿਆਸਤ ਵੀ ਗਰਮਾਈ ਪਈ ਹੈ ਅਜਨਾਲਾ ਦੀ।
ਮੈਨੂੰ ਪਤਾ ਲੋਕ ਗਾਲਾਂ ਕੱਢਦੇ ਆ, ਕੋਈ ਗੱਲ ਨਹੀਂ, ਕੰਮ ਦੇ ਨਾਲ ਜਵਾਬ ਦਿਆਂਗੇ।
ਅਸੀਂ ਨਾਲੇ ਦੀ
ਸਮਝਦੇ ਕਿ ਨਹੀਂ ਗੱਲ? ਕੋਈ ਗੱਲ ਨਹੀਂ। ਹਾਂ, ਜਿੱਤਾਂਗੇ, ਸਾਰੇ ਜਿੱਤਾਂਗੇ, ਅੰਮ੍ਰਿਤਸਰ 'ਚ ਵੀ ਜਿੱਤਾਂਗੇ, ਇੱਥੇ ਵੀ ਜਿੱਤਾਂਗੇ, ਪੰਜਾਬ 'ਚ ਜਿੱਤੂਗੀ ਆਮ ਆਦਮੀ ਪਾਰਟੀ ਵੱਡੀ ਵੱਡੀ ਲੀਡ ਨਾਲ।
ਨਤੀਜੇ ਕਿਵੇਂ ਦੇ ਰਹਿਣਗੇ? ਕਿੱਡੀ ਕੁ ਵੱਡੀ ਵੱਡੀ ਲੀਡ ਨਾਲ ਜਿੱਤੂ?
ਅਜਨਾਲੇ ਦੇ ਦੋ ਤਿੰਨ ਦਿਨ ਦੀ ਗੱਲ ਕਰੀਏ ਤਾਂ ਮਾਹੌਲ ਬਹੁਤ ਸਿਆਸਤ ਦਾ ਗਰਮਾਇਆ ਪਿਆ, ਕਿਉਂਕਿ ਕੁਝ ਜਿਹੜੀਆਂ ਗੱਲਾਂ ਇਹੋ ਜਿਹੀਆਂ ਘਟਨਾ ਹੋਈਆਂ ਜਿਹੜੀਆਂ ਹੋਣੀਆਂ ਨਹੀਂ ਸੀ ਚਾਹੀਦੀਆਂ।
ਨਹੀਂ ਨਹੀਂ, ਉਹ ਤਾਂ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਕੀਤੀਆਂ। ਅਸੀਂ ਤੇ ਕਰਦੇ ਹੀ ਨਹੀਂ, ਨਾ ਹੀ ਕੋਈ ਗਲਤ ਬੋਲਦੇ ਕਦੀ, ਨਾ ਹੀ ਕੋਈ ਮੰਦਾ ਸਾਡੇ ਮੂੰਹ ਤੋਂ ਸ਼ਬਦ ਨਿਕਲਦਾ। ਸਤਨਾਮ ਵਾਹਿਗੁਰੂ ਵਾਲੇ ਆ, ਅਸੀਂ ਤਾਂ ਰਾਮ ਵਾਲੇ ਆ। ਮਾਂ ਪਿਓ ਨੇ ਸਿਖਾਇਆ ਕਿ ਚੰਗੀ ਭਾਸ਼ਾ ਬੋਲੋ, ਚੰਗੀ ਭਾਸ਼ਾ ਬੋਲਦੇ ਆਪਾਂ। ਚਲੋ ਕੋਈ ਨਹੀਂ, ਗਾਲਾਂ ਕੱਢੀਆਂ, ਕੋਈ ਗੱਲ ਨਹੀਂ, ਗਾਲਾਂ ਦਾ ਕੀ ਆ, ਗਾਲਾਂ ਠੀਕ ਆ, ਉਹਨਾਂ ਨੇ ਆਪਣਾ ਮੂੰਹ ਹੀ ਭੈੜਾ ਕੀਤਾ, ਸਾਡਾ ਕੀ ਗਿਆ? ਅਸੀਂ ਤੇ ਕੰਮ ਵਾਲੇ ਆ। ਸ਼ਾਮ ਨੂੰ ਪਤਾ ਲੱਗ ਜੂ ਗਾਲਾਂ ਦਾ ਕੀ ਮੁੱਲ ਪੈਂਦਾ, ਲੋਕ ਕੀ ਕਰਦੇ। ਠੀਕ ਹੈ ਕਿ ਨਹੀਂ ਗੱਲ?
ਲੋਕ ਫਤਵਾ ਦੇਣਗੇ।
ਮੈਂ ਕਿਹਾ ਬਿਲਕੁਲ, ਆਮ ਆਦਮੀ ਪਾਰਟੀ ਦੇ ਹੱਕ 'ਚ ਪੂਰੇ ਪੰਜਾਬ 'ਚ ਫਤਵਾ ਦੇ ਦੇ ਲੋਕ, ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਜਿੱਤੂਗੀ, ਅੰਮ੍ਰਿਤਸਰ 'ਚ ਵੀ ਮੇਅਰ ਬਣੂਗੀ।
ਹੈ ਔਰ ਅਜਨਾਲੇ 'ਚ ਦੋ ਵਾਰਡਾਂ ਦੀ ਚੋਣ ਹੈ, ਦੋ ਹੀ ਬੂਥ ਨੇ ਔਰ ਉਹਨਾਂ ਬੂਥਾਂ ਦੀ ਚੋਣ ਵਾਸਤੇ ਲੋਕਾਂ ਨੇ ਆਪਣੇ ਮਤ ਦਾ ਅਧਿਕਾਰ ਕਰਨਾ ਹੈ, ਪਰ ਮਤ ਦਾ ਅਧਿਕਾਰ ਜਿਹੜਾ ਵਰਤਣਾ ਹੈ। ਪਰ ਇੱਥੇ ਜਿਹੜੇ ਮੰਤਰੀ ਧਾਲੀਵਾਲ ਸਾਹਿਬ ਨੇ ਆ, ਤੁਸੀਂ ਹੁਣੇ ਵੇਖੋ 4-500 ਬੰਦਾ ਲੈ ਕੇ ਇੱਥੇ ਬੈਠੇ ਨੇ। ਆਹ 500 ਬੰਦੇ ਨਾਲ ਤੁਸੀਂ ਮੀਡੀਆ ਰਾਹੀਂ ਵੇਖਿਆ, ਜਦੋਂ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ, ਤੁਸੀਂ ਇਹ ਬੰਦੇ ਕਿਉਂ ਲੈ ਕੇ ਆ ਰਹੇ ਜੇ? ਤੁਸੀਂ ਤਾਂ ਇੱਕ ਮੰਤਰੀ ਸਰਕਾਰ ਜੇ, ਤੁਸੀਂ ਤਾਂ ਇਕੱਲੇ ਗੱਲ ਕਰੋ। ਹਾਂਜੀ, ਤੁਸੀਂ ਇਖਤਿਆਰ ਹੀ ਦੇਣਾ। ਤੁਸੀਂ ਹੁਣ ਗੁੰਡਾਗਰਦੀ ਕਰਨੀ, ਉਹ ਤੁਹਾਡੀ ਮਤਲਬ ਸਾਫ਼ ਨੀਅਤ ਹੈ, ਪਰ ਅਸੀਂ ਇਹ ਗੁੰਡਾਗਰਦੀ ਹੋਣ ਨਹੀਂ ਦੇਣੀ ਕਿਸੇ ਵੀ ਕੀਮਤ ਤੇ, ਕੁਛ ਵੀ ਕਰਨ ਭਾਵੇਂ। ਦੇਖੋ, ਇਹ ਕੋਈ ਤਰੀਕਾ ਨਹੀਂਗਾ। ਜੇ ਸਰਕਾਰ ਦਾ ਮੌਜੂਦਾ ਮੰਤਰੀ ਜਿਹੜਾ ਜ਼ਿੰਮੇਵਾਰ ਹੋਵੇ, ਉਹ ਇਦਾਂ ਕਰੇ ਤੇ ਮਾੜੀ ਗੱਲ ਹੈ ਨਾ। ਸੋ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਡੀਐਸਪੀ ਵੀ ਇੱਥੇ ਆ ਵੀ ਇਹਨਾਂ ਨੂੰ ਬਾਹਰ ਕੱਢੋ। ਅਸੀਂ ਬੈਠੇ ਆ, ਫਿਰ ਬਾਹਰ ਕੱਢਣ ਇਹਨਾਂ ਨੂੰ।
ਗੱਲ ਇਹ ਇੱਕ ਵਾਰਡ ਦੀ ਨਹੀਂ ਗੀ, ਗੱਲ ਇਹ ਹੈ ਕਿ ਕੀ ਤੁਸੀਂ ਜਿਹੜੇ ਸੰਵਿਧਾਨ ਨੂੰ, ਜਿਹੜੀ ਕਨਸਟੀਟਿਊਸ਼ਨ ਦੇ ਰਾਖੀ ਵਾਸਤੇ ਸਰਕਾਰ ਬਣੀ ਹੈ, ਤੁਸੀਂ ਤੇ ਕਾਨੂੰਨ ਲਾਗੂ ਕਰਾਉਣੇ ਨੇ ਤੇ ਤੁਸੀਂ ਕਾਨੂੰਨ ਤੋੜਨ ਦੇ ਜੀ। ਆਹ ਰਾਤ ਇਹਨਾਂ ਦੇ ਕੋਈ ਗੋਲੀਆਂ ਚੱਲ ਗਈਆਂ ਨੇ। ਇੱਕ ਰਾਤ ਪਹਿਲਾਂ ਬੰਦੇ ਆ ਕੇ ਗੋਲੀਆਂ ਮਾਰ ਗਏ ਸਾਡੇ ਜ਼ਿਲ੍ਹਾ ਪ੍ਰਧਾਨ, ਸੌਰੀ, ਅਜਨਾਲਾ ਪ੍ਰਧਾਨ ਦੇ ਬੂਹਿਆਂ ਤੇ। ਇਹ ਕੋਈ ਤਰੀਕਾ ਥੋੜ੍ਹਾ ਹੈ? ਇਹ ਤੇ ਸ਼ਰੇਆਮ ਗੁੰਡਾਗਰਦੀ ਹੈ।
ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ।
ਔਰ ਚਲੋ ਪਰਚਾ ਹੋ ਗਿਆ, ਪਰ ਹਿੰਮਤ ਕਿੱਦਾਂ ਹੋਈ ਕਿ ਇਲੈਕਸ਼ਨ ਦਾ ਦੌਰ ਚੱਲਦਾ ਹੋਵੇ ਤੇ ਗੋਲੀ ਚਲਾ? ਇਹ ਤੇ ਕਹਿੰਦੇ ਹਥਿਆਰ ਜਮ੍ਹਾਂ ਨੇ, ਕੌਣ ਗੋਲੀ ਚਲਾ ਗਿਆ ਜੀ? ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਆ ਔਰ ਉਹਦੀ ਸਭ ਤੋਂ ਵੱਡੀ ਮਿਸਾਲ ਇਸ ਗੱਲ ਦੀ ਕਿ ਮੰਤਰੀ ਸਾਹਿਬ ਖੁਦ ਮਤਲਬ ਉਹਨੂੰ ਤੋੜਨ ਦੀ ਪੂਰਨ ਤੌਰ ਤੇ ਯਤਨ ਕਰ ਰਹੇ ਆ, ਜਿਹੜੇ ਕਿ ਅਸੀਂ ਹੋਣ ਨਹੀਂ ਦੇਣੇ।
ਮੰਤਰੀ ਸਾਹਿਬ ਨਾਲ ਤੁਹਾਡੀ ਆਪਣੀ ਵੀ ਗੱਲ ਹੋਈ ਆ।
ਤੁਹਾਡੇ ਸਾਹਮਣੇ ਲਾਈਵ ਤੁਸੀਂ ਕੀਤੇ ਆ ਸਾਰੇ ਨੇ। ਉਹ ਇਸ ਗੱਲ ਨੂੰ ਮੰਨਦੇ ਆ? ਇਹ ਬੰਦੇ ਤੁਰੇ ਹੀ ਫਿਰਦੇ ਹੁੰਦੇ ਆ। ਕੋਈ ਤਰੀਕਾ ਥੋੜਾ ਨਾ, ਬੰਦੇ ਤੁਰੇ ਫਿਰਦੇ ਹੁੰਦੇ, ਬੰਦੇ ਆ ਜਾਂਦੇ ਹੁੰਦੇ ਆ। ਜਿਹਦੀ ਅੱਜ ਵੋਟ ਆ, ਕੋਈ ਕਾਨੂੰਨ ਹੈ, ਜੇ ਤੁਸੀਂ ਕਾਨੂੰਨ ਤੋੜੋਗੇ ਤੇ ਬਾਕੀ ਕੀ ਕਰਨਗੇ?
ਖੁਸ਼ੀ ਲਾ
ਤੁਸੀਂ ਬੱਚਿਆਂ ਨੂੰ ਕੀ ਦੱਸਣਾ ਚਾਹੁੰਦੇ, ਕੀ ਲੋਕਾਂ ਨੂੰ ਦੱਸਣਾ ਚਾਹੁੰਦੇ ਆ? ਜਿਹੜੇ ਤੁਹਾਡੇ ਨਾਲ ਤੁਰੇ ਫਿਰਦੇ, ਇਹ ਸਾਡੀਆਂ ਸਰਕਾਰਾਂ ਸਵੇਰੇ ਬਦਲੀਆਂ ਨੇ, ਪਰਨੇ ਪਾ ਕੇ ਇੱਧਰ ਆ ਜਾਣ, ਇਹਨਾਂ ਦਾ ਮਿੰਟ ਨਹੀਂ ਲਾਉਣਾ।
ਸਾਰੇ ਸ਼ਰੀਫ ਲੋਕ ਵਸਦੇ ਇੱਥੇ।
ਇਹਨਾਂ ਦੇ ਤੁਹਾਡੇ ਕੋਲ ਤੁਹਾਨੂੰ ਪੁੱਛਣ ਪਤਾ ਵੀ ਨਹੀਂ ਲੱਗਣਾ ਕਦੋਂ ਆ ਗਏ ਆ। ਇਹ ਪਹਿਲਾਂ ਸਾਡੇ ਨਾਲ ਹੁੰਦੇ ਸੀ ਸਾਰੇ, ਜੋ ਕੱਲ੍ਹ ਹੀ ਅਕਾਲੀ ਨਾਲ ਸੀ ਤੇ ਕੱਲ੍ਹ ਗੱਲ ਨੂੰ ਬਦਲਣੀ ਬਦਲਣੀ ਹੈ 27 ਨੂੰ। ਇਹ ਮੰਤਰੀ ਸਾਹਿਬ ਫਿਰ ਕੀ ਕਰੋਗੇ? ਇਹ ਇਹਨਾਂ ਦੇ ਆਖੇ ਨਾ ਲੱਗੋ, ਇਹ ਭੀੜ ਤੇ ਇਦਾਂ ਚੱਲਦੀ ਰਹਿੰਦੀ ਹੁੰਦੀ ਹੈ। ਸੋ ਤੁਸੀਂ ਕਾਨੂੰਨ ਨੂੰ ਲਾਗੂ ਕਰੋ, ਕਾਨੂੰਨ ਦਾ ਫਰਜ਼ ਬਣਦਾ, ਸਾਡਾ ਕਾਨੂੰਨ ਦਾ ਰਾਜ ਰਵੇ, ਸ਼ਾਂਤਮਈ ਇਲੈਕਸ਼ਨ ਹੋਵੇ।
Thank you.